ਇਹ ਤੁਸੀਂ ਪਹਿਲੀ ਵਾਰੀ ਕਦੋਂ ਸੁਣਿਆ ਸੀ ਵੀ ਹੱਲੇ ਸ਼ੁਰੂ ਹੋ ਗਏ? ਕਿਹੜਾ ਮਹੀਨਾ ਸੀਗਾ?
ਵੀ ਇਹ ਜਦੋਂ ਨਿਕਲੇ ਆ ਨਾ ਅਸੀਂ, ਉਦੋਂ ਭਾਦਰੋਂ ਦਾ ਮਹੀਨਾ ਸੀ। ਭਾਦਰੋਂ ਵਿੱਚ ਨਾ।
ਅੱਛਾ ਜੀ।
ਨਿਕਲੇ ਆ, 18 ਭਾਦਰੋਂ ਮੇਰਾ ਖਿਆਲ ਨਿਕਲੇ।
ਠੀਕ ਹੈ ਜੀ, ਠੀਕ ਹੈ। ਇਹ ਫਿਰ ਬਾਪੂ ਜੀ, ਉਹਨਾਂ ਦਿਨਾਂ 'ਚ ਕੋਈ ਪਿੰਡ ਦੇ ਨੇੜੇ ਤੇੜੇ ਘਟਨਾ ਵਾਪਰੀ ਸੀ ਜਿਹਤੋਂ ਤੁਹਾਨੂੰ ਪਤਾ ਲੱਗ ਗਿਆ ਵੀ ਹੱਲੇ ਸ਼ੁਰੂ ਹੋ ਗਏ, ਆਪਾਂ ਨੂੰ ਜਾਣਾ ਪੈਣਾ?
ਵੀ ਸਾਡੇ ਨਾ ਇੱਕ ਬੰਦਾ ਸੀ ਬਲਕਾਰ ਸਿੰਘ ਕੋਟੀਆ ਲਾਮੇ, ਉਹ ਰਹਿੰਦਾ ਸੀ। ਸਾਡੇ ਬੰਦੇ ਉਹਦੇ ਕੋਲ ਘੋੜੀਆਂ ਲੈ ਕੇ ਜਾਂਦੇ ਸਨ, ਬਈ ਤੂੰ ਸਾਨੂੰ ਦੱਸਦਾ ਰਵਿਆ ਕਰ ਕਿਵੇਂ ਗੱਲ ਬਣੀ।
ਹਾਂਜੀ।
ਸਾਨੂੰ ਉਸ ਆਖਿਆ ਬਈ ਤੁਹਾਨੂੰ ਸਿੱਖਾਂ ਨੂੰ ਇੱਧਰੋਂ ਨਿਕਲਣਾ ਪੈਣਾ ਏ, ਤੁਹਾਨੂੰ ਹੁਕਮ ਹੋ ਗਿਆ ਏ। ਤੇ ਤੁਸੀਂ ਨਾ ਜਿਵੇਂ ਨਿਕਲਦੇ ਹੋ ਗੱਡੇ, ਇੱਕ ਇੱਕ ਗੱਡੀ ਸਮਾਨ ਦਾ ਭਰ ਲਿਆ।
ਹਾਂਜੀ।
ਅਸੀਂ ਕੈਂਪ 'ਚ ਸੱਚੇ ਸੌਦੇ ਆ ਗਏ।
ਹਾਂਜੀ।
ਤੇ ਉਹ ਅਸੀਂ ਉੱਥੇ ਕੈਂਪ ਬਣ ਗਿਆ, ਉੱਥੇ ਫਿਰ ਅਸੀਂ ਰਹੇ। ਫਿਰ ਉੱਥੋਂ ਸਾਡਾ ਟੋਰ ਲਿਆ ਉਹਨੇ ਕਾਫਲਾ। ਤੇ ਉੱਥੋਂ ਅਸੀਂ ਇਸ ਤਰ੍ਹਾਂ ਨਿਕਲੇ ਪਿੰਡੋਂ। ਉਸ ਆਖਿਆ ਬਈ ਇਹ ਇਲਾਕਾ ਤੁਹਾਨੂੰ ਹੁਣ ਛੱਡਣਾ ਪੈਣਾ ਸਿੱਖਾਂ ਨੂੰ। ਤੇ ਇੱਧਰ ਇਹ ਐਲਾਨ ਹੋ ਗਿਆ ਵੀ ਇੱਧਰੋਂ ਸਿੱਖ ਕੋਈ ਰਹਿਣਾ ਨਹੀਂ, ਉੱਧਰੋਂ ਕੱਢ ਦੇਣੇ ਨੇ ਸਾਰੇ।
ਸਹੀ ਗੱਲ ਹੈ ਜੀ।
ਤੇ ਉਹੀ ਸਾਡਾ ਨਾ ਇੱਕ ਉੱਧਰ ਢੋਲਿਆਂ ਦਾ ਹੁੰਦਾ ਸੀ ਨੂਰੀ।
ਅੱਛਾ ਜੀ।
ਉਹ ਅਸੀਂ ਆਖਣਾ ਬਈ ਤੁਸੀਂ ਮਾੜਾ ਕੰਮ ਕੀਤਾ ਜੇ ਜਿਨਾਹ ਤੇ ਗਾਂਧੀ, ਤੁਸਾਂ ਸੋਨਾ ਦੇ ਕੇ ਤੇ ਪਿੱਤਲ ਖਰੀਦ ਲਿਆ। ਬਈ ਇੱਧਰੋਂ ਬੰਦੇ ਘੱਲ ਕੇ ਚੰਗੇ ਤੇ ਤੁਸੀਂ ਇੱਧਰੋਂ ਆ ਕੇ ਨਵੇਂ ਲੈ ਆਂਦੇ ਨੇ। ਤੇ ਉਹਨੂੰ ਫਿਰ ਅੰਦਰ ਦੇ ਦਿੱਤੇ, ਉਹਨੇ ਇਹ ਆਖਿਆ ਜੀ ਵੀ ਮਰਾਣੇ ਕਿ ਸਿੱਖਾਂ ਦੇ ਹੀ ਮਰਦਾ। ਤੇ ਉਹ ਸਾਨੂੰ ਢੋਲਿਆਂ ਚੋਂ ਆਂਹਦਾ ਹੁੰਦਾ ਸੀ, ਸਿੱਖੋ ਤੁਹਾਨੂੰ ਪਾਣੀ ਪਤ ਜਾਣਾ ਪੈਣਾ, ਜਾਣਾ ਤੁਸਾਂ ਪਾਣੀ ਪਤ ਕਰਨਾਲ ਵਿੱਚ। ਲੋਕ ਆਖ ਛੱਡਣ ਐਵੇਂ ਇਹ ਭਕਾਈ ਮਾਰਦਾ, ਅਸਾਂ ਕਿੱਥੇ ਜਾਣਾ। ਤੇ ਉਹ ਇੰਨਾ ਪਤਾ ਹੀ ਨਹੀਂ ਸੀ ਬਸ ਅਸਾਂ ਉੱਜੜ ਕੇ ਉੱਧਰ ਟੁਰ ਜਾਣਾ।
ਸਹੀ ਗੱਲ ਹੈ ਬਾਪੂ ਜੀ।
ਹਾਂ, ਤੇ ਉਹ ਲੋਕ ਉੱਧਰ ਸਾਡੇ ਰਾਜੀ ਬੜੇ।
ਇੱਕ ਬਾਪੂ ਜੀ, ਇਹ ਤੁਸੀਂ ਫਿਰ ਉੱਧਰੋਂ ਜਦੋਂ ਚੱਲੇ ਸੀਗੇ, ਸਵੇਰ ਦਾ ਸਮਾਂ ਸੀ ਜਾਂ ਰਾਤ ਨੂੰ ਚੱਲੇ ਸੀ ਉੱਧਰੋਂ?
ਜੀ, ਅਸੀਂ ਸਵੇਰ ਦੇ ਹੀ ਸੀ। ਅਸੀਂ ਸਵੇਰੇ ਨਾ ਦਿਨੇ ਇੱਕ ਇੱਕ ਗੱਡਾ ਭਰ ਕੇ ਸਮਾਨ ਦਾ ਕਾਫਲੇ ਚ ਆ ਗਏ, ਦੂਜਾ ਤੇ ਇੱਕ ਇੱਕ ਘਰ ਨੂੰ ਅਸੀਂ ਸਮਾ ਆਏ ਮੁਸਲਮਾਨਾਂ ਨੂੰ। ਪਰ ਜੇ ਅਸੀਂ ਭਾਈ ਕਿਤੇ ਆਏ ਪਰਤ ਕੇ ਤੇ ਲੈ ਲਾਂਗੇ, ਜੇ ਨਾ ਆਏ ਤੇ ਤੁਸੀਂ ਰੱਖੀ ਰੱਖੋ। ਤੇ ਉਹ ਫਿਰ ਪਰਤ ਕੇ ਨਾ ਕੋਈ ਗਿਆ, ਨਾ ਅਸੀਂ ਪਰਤ ਕੇ ਫਿਰ ਆਏ, ਨਾ ਗਏ, ਨਾ ਅਗਲੇ ਰੱਖਣੇ ਸੀ।
ਸਹੀ ਗੱਲ ਹੈ ਜੀ।
ਸਾਡੇ ਫਿਰ ਬਾਪ ਨੇ ਉਹਨਾਂ ਨੂੰ ਚਿੱਠੀ ਪਾਈ ਬਈ ਇਹ ਸਮਾਨ ਪਨਾਹਗੀਰਾਂ ਨੂੰ ਮਿਲ ਗਿਆ ਸਾਡੇ ਵਾਲਾ ਕਿ ਇਹਨਾਂ ਕੋਲ ਹੀ ਏ। ਉਹ ਇੱਕ ਸਾਡਾ ਹਾਜੀ ਸੀ, ਉਸ ਚਿੱਠੀ ਪਾਈ ਬਈ ਜਿਹੜਾ ਕੰਮ ਦਾ ਸੀ ਉਹ ਤੇ ਇਹਨਾਂ ਦੇ ਛੱਡਿਆ, ਤੇ ਜਿਹੜੇ ਚੰਗੇ ਚੰਗਾ ਸਮਾਨ ਸੀ ਉਹ ਇਹਨਾਂ ਰੱਖ ਲਿਆ। ਤੇ ਸਾਡੇ ਮਹਿਸਾਂ ਦੇ ਵਾੜੇ ਸਨ ਬੜੇ ਖੁੱਲ੍ਹੇ ਵੱਡੇ ਵੱਡੇ, ਤੇ ਉਹ ਅਜੇ ਆਂਹਦੇ ਨੇ ਉਹਨਾਂ ਮੁਸਲਮਾਨਾਂ ਕੋਲ ਹੀ ਕਾਬੂ ਉਹਨਾਂ ਕੀਤੇ ਨੇ, ਕੋਈ ਕਿਸੇ ਉਹਨਾਂ ਨੂੰ ਦਿੱਤੇ ਲਏ ਹੀ ਨਹੀਂ, ਨਾ ਕੋਈ ਨਾ ਕੋਈ। ਉਹ ਹੀ ਇਹ ਸਾਡੇ ਮੇਰੇ ਨਾ ਦੋਵੇਂ ਭਰਾ ਸਿੰਦਾ ਤੇ ਜੰਗੀਰਾ ਗਏ ਸਨ। ਆਹ ਹੁਣ ਪਾਕਿਸਤਾਨ ਵਿੱਚ ਥੋੜ੍ਹਾ ਚਿਰ ਹੀ ਹੋਇਆ, ਨਨਕਾਣਿਓਂ ਮੇਲੇ ਤੋਂ ਗਏ ਸਨ ਤੇ ਚੰਬਲੀਓਂ ਹੋ ਕੇ ਆਏ ਸਨ। ਤੇ ਇਹ ਆਏ ਸਨ, ਉਹ ਸਾਡੇ ਵਾੜੇ ਵੂੜੇ ਜਿਹੇ ਜੇ ਉਹ ਮੁਸਲਮਾਨਾਂ ਕੋਲ ਹੀ ਨੇ ਕੋਈ।